ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ ਵੱਡੀ ਖੁਸ਼ਖਬਰੀ। ਸੋ ਦੋਸਤੋ, ਜਿਹੜੀਆਂ ਲੁਧਿਆਣਾ ਜਿਮਨੀ ਚੋਣਾਂ ਤੋਂ ਬਾਅਦ ਜਿਹੜੀ ਹੈ ਪੰਜਾਬ ਜਿਹੜੀ ਸਰਕਾਰ ਹੈ, ਜਿਹੜੀ ਹਰਕਤ ਦੇ ਵਿੱਚ ਨਜ਼ਰ ਆ ਰਹੀ ਹੈ। ਡੀਏ ਦੀ ਪ੍ਰਕਿਰਿਆ ਜਿਹੜੀ ਹੈ ਰਾਹਤ ਅਤੇ ਨਵਾਂ ਪੇ ਸਕੇਲ। ਸੂਤਰਾਂ ਦੇ ਮੁਤਾਬਕ 13% ਡੀਏ ਜਿਹੜਾ ਜਲਦੀ ਹੋ ਸਕਦਾ ਹੈ ਜਾਰੀ। 2.59 ਫੈਕਟਰ ਪੇ ਸਕੇਲ ਲਾਗੂ ਕਰਨ ਤੇ ਵੀ ਚਰਚਾ ਜ਼ੋਰਾਂ ਤੇ। ਸਰਕਾਰ ਮੁਲਾਜ਼ਮਾਂ ਨੂੰ ਖੁਸ਼ ਕਰਨ ਦੀ ਤਿਆਰੀ ਦੇ ਵਿੱਚ ਆ ਰਹੀ ਹੈ। ਸੋ ਇਸੇ ਦੇ ਜਿਹੜੀ ਹੈ ਪੰਜਾਬ ਸਰਕਾਰ ਮੁਲਾਜ਼ਮਾਂ ਦੇ ਵਿਚਕਾਰ ਡੀਏ ਅਤੇ ਹੋਰ ਮੰਗਾਂ ਸੰਬੰਧੀ ਜਿਹੜਾ ਵਿਵਾਦ ਹੁਣ ਨਵੀਂ ਦਿਸ਼ਾ ਦੇ ਵੱਲ ਵੱਧਦਾ ਜਾ ਰਿਹਾ ਹੈ। ਸੋ ਇਸੇ ਚੀਜ਼ ਨੂੰ ਲੈ ਕੇ ਇੱਕ ਨਵਾਂ ਅਪਡੇਟ ਜਿਹੜਾ ਆ ਰਿਹਾ ਹੈ ਅੱਜ। ਪੰਜਾਬ ਦੇ ਕਈ ਵਿਭਾਗਾਂ ਨੂੰ ਤਾਲੇ ਲੱਗ ਸਕਦੇ ਨੇ। ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੇ ਰਲੇਵੇਂ ਕਰਨ ਦਾ, ਉਹਨਾਂ ਦਾ ਪੁਨਰਗਠਨ ਕਰਨ ਉੱਪਰ ਪੂਰੀ ਤਰ੍ਹਾਂ ਦੀ ਤਜਵੀਜ਼ ਤਿਆਰ ਕਰ ਲਈ ਹੈ ਔਰ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਭਾਗਾਂ ਨੂੰ ਇੱਕ ਦੂਸਰੇ ਦੇ ਵਿੱਚ ਮਿਲਾਇਆ ਜਾ ਸਕਦਾ ਹੈ, ਜਿਹਦੇ ਨਾਲ ਕਈ ਵਿਭਾਗਾਂ ਨੂੰ ਤਾਲੇ ਲੱਗ ਸਕਦੇ ਨੇ ਔਰ ਉਹਦੇ ਨਾਲ ਜਿੱਥੇ ਕਿ ਮੁਲਾਜ਼ਮਾਂ ਦੀਆਂ ਪੋਸਟਾਂ ਵੀ ਘਟਣਗੀਆਂ, ਉੱਥੇ ਨਾਲ ਦੀ ਨਾਲ ਜਿਹੜੇ ਵੱਖ-ਵੱਖ ਡਾਇਰੈਕਟੋਰੇਟ ਆ ਜਾਂ ਵਿਭਾਗ ਨੇ, ਵੱਖ-ਵੱਖ ਥਾਵਾਂ ਤੇ ਸਥਾਪਿਤ ਨੇ, ਉਹਨਾਂ ਨੂੰ ਇੱਕ ਛੱਤ ਦੇ ਥੱਲੇ ਲਿਆਉਣ ਦੀ ਪ੍ਰਕਿਰਿਆ ਵੀ ਚੱਲ ਸਕਦੀ ਹੈ। ਪਹਿਲੇ ਦੌਰ ਦੇ ਵਿੱਚ ਪੰਜਾਬ ਕੈਬਨਿਟ ਨੇ ਕਈ ਵਿੱਤ ਵਿਭਾਗ ਦੇ ਜਿਹੜੇ ਵਿੰਗ ਸੀ, ਡਾਇਰੈਕਟੋਰੇਟ ਸੀ, ਉਹਨਾਂ ਨੂੰ ਇੱਕ ਦੂਸਰੇ ਵਿੱਚ ਮਿਲਾ ਕੇ ਕਈ ਡਾਇਰੈਕਟੋਰੇਟ ਨੂੰ ਤਾਲੇ ਲਾਉਣ ਦਾ ਰਾਹ ਜਿਹੜਾ ਹੈ ਸਾਫ਼ ਕਰ ਦਿੱਤਾ ਹੈ। ਸੋ ਦੋਸਤੋ, ਪੰਜਾਬ ਕੈਬਨਿਟ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਹੋਈ ਮੀਟਿੰਗ ਵਿੱਚ ਵਿੱਤ ਵਿਭਾਗ ਨੇ ਅਹਿਮ ਏਜੰਡਾ ਲਿਆਂਦਾ ਹੈ, ਜਿਹਦੇ ਵਿੱਚ ਕਈ ਡਾਇਰੈਕਟੋਰੇਟ ਨੂੰ ਇੱਕ ਦੂਸਰੇ ਨਾਲ ਜਿਹੜਾ ਹੈ ਮਿਲਾ ਦਿੱਤਾ ਹੈ, ਜਿਹਦੇ ਵਿੱਚ ਛੋਟੀਆਂ ਜਿਹੜੀਆਂ ਬਚਤਾਂ, ਜਿਹੜੀਆਂ ਬੈਂਕਿੰਗ ਤੇ ਫਾਈਨਾਂਸ ਅਤੇ ਲਾਟਰੀ ਡਾਇਰੈਕਟੋਰੇਟ ਦੇ ਜਿਹੜੇ ਨੇ, ਉਹ ਉਹਨਾਂ ਸਾਰਿਆਂ ਦਾ ਰਲੇਵਾ ਕਰ ਦਿੱਤਾ ਹੈ ਔਰ ਇੱਕ ਡਾਇਰੈਕਟੋਰੇਟ ਬਣਾ ਦਿੱਤਾ, ਜਿਹਦਾ ਨਾਂ ਰੱਖਿਆ ਗਿਆ ਹੈ ਡਾਇਰੈਕਟੋਰੇਟ ਆਫ ਸਮਾਜ ਸੇਵਕ, ਬੈਂਕਿੰਗ ਤੇ ਲਾਟਰੀ। ਇਹ ਹੁਣ ਡਾਇਰੈਕਟੋਰੇਟ ਇਹਨਾਂ ਸਾਰੇ ਡਿਪਾਰਟਮੈਂਟਾਂ ਦਾ ਜਿਹੜਾ ਹੈ ਡਿਪਾਰਟਮੈਂਟਾਂ ਦਾ ਇਕੱਲਾ ਕੰਮ ਕਰੇਗਾ। ਇਸੇ ਤਰ੍ਹਾਂ ਵਿੱਤ ਵਿਭਾਗ ਤੋਂ ਨੇ ਇੱਕ ਹੋਰ ਅਹਿਮ ਫੈਸਲਾ ਲਿਆ ਹੈ, ਜਿਹਦੇ ਵਿੱਚ DPE and ਅਤੇ DFREI ਦਾ ਰਲੇਵਾ ਕਰਤਾ, ਜਿਨ੍ਹਾਂ ਦਾ ਰਲੇਵਾ ਕਰਨ ਤੋਂ ਬਾਅਦ ਇੱਕ ਨਵਾਂ ਜਿਹੜਾ ਹੈ ਡਾਇਰੈਕਟੋਰੇਟ ਬਣਾ ਦਿੱਤਾ ਹੈ, ਜਿਹਦਾ ਨਾਮ ਹੈ ਡਾਇਰੈਕਟੋਰੇਟ ਆਫ ਪਬਲਿਕ ਜਿਹੜੇ ਐਂਟਰਪ੍ਰਾਈਜ਼ ਤੇ ਫਾਈਨਾਂਸ, ਜਿਹੜੇ ਕਿ ਹੁਣ ਇਹ ਇੱਕ ਡਿਪਾਰਟਮੈਂਟ ਦੂਸਰੇ ਜਿਹੜੇ ਵਿੰਗ ਸੀ ਉਹਨਾਂ ਸਾਰਿਆਂ ਦਾ ਕੰਮ ਕਰੇਗਾ। ਇਸੇ ਤਰ੍ਹਾਂ ਵਿੱਤ ਵਿਭਾਗ ਨੇ ਇੱਕ ਹੋਰ ਅਹਿਮ ਏਜੰਡੇ ਦੇ ਰਾਹੀਂ ਕੈਬਨਿਟ ਦੇ ਵਿੱਚੋਂ ਇੱਕ ਹੋਰ ਰਲੇਵਾ ਕਰਦਿਆਂ, ਜਿਹਦੇ ਵਿੱਚ ਜਿਹੜੇ ਐਂਟਰੀ ਦੇ ਅਕਾਊਂਟਸ, ਪੈਨਸ਼ਨ ਅਤੇ NPS ਦੇ ਜਿਹੜੇ ਵੱਖ-ਵੱਖ ਡਾਇਰੈਕਟੋਰੇਟ ਹੈ, ਉਹਨਾਂ ਸਾਰਿਆਂ ਨੂੰ ਮਿਲਾ ਕੇ ਇੱਕ ਡਾਇਰੈਕਟੋਰੇਟ ਬਣਾਤਾ ਹੈ ਔਰ ਇਸੇ ਨਵੇਂ ਡਾਇਰੈਕਟੋਰੇਟ ਦਾ ਨਾਮ ਰੱਖਿਆ ਗਿਆ ਹੈ ਡਾਇਰੈਕਟੋਰੇਟ ਆਫ ਟ੍ਰੈਜ਼ਰੀ ਐਂਡ ਅਕਾਊਂਟਸ, ਪੈਨਸ਼ਨ ਅਤੇ NPS, ਹੁਣ ਸਾਰੇ ਹੀ ਜਿਹੜੇ ਦੂਸਰੇ ਡਾਇਰੈਕਟੋਰੇਟ ਸੀ, ਉਹਨਾਂ ਸਾਰਿਆਂ ਦਾ ਕੰਮ ਕਰੇਗਾ। ਜੋ ਜਾਣਕਾਰੀ ਮਿਲੀ ਹੈ ਵਿੱਤ ਵਿਭਾਗ ਤੋਂ, ਭਾਵ ਕਿ ਜਿਹੜੇ ਨਵੇਂ ਪ੍ਰਮੁੱਖ ਸਕੱਤਰ ਲਾਏ ਨੇ ਕ੍ਰਿਸ਼ਨ ਕੁਮਾਰ, ਉਹਨਾਂ ਨੇ ਇਹ ਏਜੰਡੇ ਦੀ ਤਿਆਰੀ ਜਿਹੜੀ ਕਰਵਾਈ ਨੇ। ਕ੍ਰਿਸ਼ਨ ਕੁਮਾਰ ਬਹੁਤ ਹੀ ਐਕਸਪਰਟ ਨੇ, ਮਾਹਰ ਨੇ, ਜਿਹੜੇ ਕਿ ਵਿਭਾਗ ਦੇ ਵਿੱਚ ਜਾਂਦੇ ਨੇ, ਉਹ ਪੂਰੀ ਤਰ੍ਹਾਂ ਜਿਹੜੀ ਹੈ ਪਛਾਣ ਕਰਦੇ ਨੇ, ਪੂਰੀ ਤਰ੍ਹਾਂ ਜਿਹੜੀ ਇਸ ਕੰਮ ਦੇ ਨਵੇਂ ਫੈਸਲੇ ਤੇ ਉਹਨਾਂ ਨੂੰ ਜਿਹੜੀ ਹੈ ਜਿਹੜੀ ਕਿ ਪੂਰੀ ਤਰ੍ਹਾਂ ਕੰਮ ਕਰਦੇ ਨੇ ਇਸ ਕੰਮ ਤੇ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੇਂ ਅਪਡੇਟ ਦੇ ਨਾਲ। ਧੰਨਵਾਦ ਜੀ।